ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਬੜੇ ਹੀ ਖੁਸ਼ੀ ਵਾਲਾ ਦਿਨ ਹੈ। ਸਾਡੇ ਸਤਿਕਾਰਯੋਗ ਭਾਈ ਸਰਜੀਤ ਸਿੰਘ ਲੀਲਾ ਸਿੰਘ ਜੀ, ਜੋ ਬੜੇ ਸੇਵਾਦਾਰ ਨੇ, ਸੋ ਆਪਣੇ ਜਦੋਂ ਭੁੱਚੋ ਮੰਡੀ ਨਾਕੇ ਲੱਗੇ ਸੀ ਆਪਣੇ ਟੋਲ ਟਰੱਸਟ ਵਾਲੇ, ਉੱਥੇ ਵੀ ਇਹਨਾਂ ਨੇ ਬੜਾ ਯੋਗਦਾਨ ਪਾਇਆ। ਤੇ ਜਨਾਲੀਸਰ ਗੁਰਦੁਆਰਾ ਜੋ ਆਪਣੇ ਕਾਰ ਸੇਵਾ ਚੱਲਦੀ ਹੈ, ਉੱਥੇ ਲੀਲਾ ਸਿੰਘ ਦਾ ਭਾਈ ਟਰੈਕਟਰ ਪਹਿਲੇ ਤੌਰ ਤੇ ਹੁੰਦਾ ਹੈ। ਬਾਬਾ ਜੀ ਕਹਿੰਦੇ, "ਭਾਈ ਤੇਲ ਪਵਾ ਲਓ।" ਕਹਿੰਦੇ, "ਬਾਬਾ ਜੀ, ਜੇ ਤੇਲ ਪਾਉਣਾ ਫਿਰ ਮੈਂ ਟਰੈਕਟਰ ਲੈ ਕੇ ਨਹੀਂ ਆਉਂਦਾ।" ਨਗਰ ਕੀਰਤਨ ਹੁੰਦਾ ਹੈ। ਕਹਿਣ ਦਾ ਭਾਵ ਲੀਲਾ ਸਿੰਘ ਦਾ ਬੜਾ ਯੋਗਦਾਨ ਹੈ। ਅੱਜ ਵੀ ਇਹਨਾਂ ਨੇ ਗ੍ਰੰਥੀ ਸਿੰਘਾਂ ਵਾਸਤੇ ਵਸਤਰ ਤੇ ਸੇਵਾ ਕੀਤੀ ਹੈ। ਧੰਨਵਾਦ। ਸਤਿਗੁਰੂ ਪਾਤਸ਼ਾਹ ਇਹਨਾਂ ਦੇ ਬੱਚੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਲੰਮੀ ਆਰਜ਼ੂ, ਮਾਤਾ ਪਿਤਾ ਦਾ ਆਗਿਆਕਾਰ, ਸਤਿਗੁਰੂ ਵਿੱਦਿਆ ਦਾ ਦਾਨ ਬਖਸ਼ੇ। ਸਾਡੇ ਸਤਿਕਾਰਯੋਗ ਬਾਬਾ ਗੁਰਦੀਪ ਸਿੰਘ ਨੇ ਜੋ ਮਾਂ ਦੇ ਪਰਥਾਏ ਭਾਈ ਬੜੀਆਂ ਵਿਚਾਰਾਂ ਦੱਸੀਆਂ, ਧੰਨਵਾਦ ਬਾਬਾ ਜੀ ਦਾ। ਸੋ ਇਸ ਟਾਈਮ ਸਾਨੂੰ ਵੀ ਲੀਲਾ ਸਿੰਘ ਵੱਲੋਂ 5-4 ਮਿੰਟਾਂ ਵਾਸਤੇ ਕਵਿਤਾ ਕਹਿਣ ਦਾ ਹੁਕਮ ਹੋਇਆ ਹੈ ਤੇ ਅਸੀਂ ਵੀ ਮਾਂ ਦੇ ਪਰਥਾਏ ਕਵਿਤਾ ਕਹਿਣੀ ਹੈ। ਸਾਡੀਆਂ ਮਾਵਾਂ ਭੈਣਾਂ ਪਿਆਰ ਨਾਲ ਭਾਈ ਸੁਣਿਓ। ਵੇਖੋ, ਆਪਣੇ ਬੱਚੇ ਕੈਨੇਡਾ, ਦੁਬਈ, ਦੇਸਾਂ ਵਿਦੇਸਾਂ ਦੇ ਵਿੱਚ ਬੱਚੇ ਬੈਠੇ ਐ ਤੇ ਹੋਰ ਆਪਾਂ ਉਹਨੂੰ ਹੋਰ ਗੱਲਾਂ ਕਰਦੇ ਆ ਫੋਨ ਤੇ। ਤੇ ਜਿਹੜੇ ਮਾਂ ਹੁੰਦੇ ਆ ਗੁਰੂ ਪਿਆਰਿਓ, ਉਹ ਆਪਣੇ ਬੱਚੇ ਨੂੰ ਮਾਂ ਕਹਿੰਦੀ ਆ, "ਪੁੱਤ, ਰੋਟੀ ਖਾਧੀ ਆ ਕਿ ਨਹੀਂ?" ਮਾਂ ਬੱਚੇ ਨੂੰ ਬੜਾ ਫੋਨ ਤੇ ਲਾਡ ਲਾਉਂਦੀ ਹੈ, ਗੱਲਾਂ ਕਰਦੀ ਹੈ। ਤੇ ਆਪਣੇ ਵੀ ਬੱਚੇ ਦੇਸਾਂ ਵਿਦੇਸਾਂ ਬੈਠੇ ਆ ਗੁਰੂ ਪਿਆਰਿਓ, ਉਹ ਗੀਤ ਲੈਣਾ ਭਾਈ ਸਰਵਣ ਕਰੋ। ਮਾਂ ਆਪਣੇ ਬੇਟੇ ਨੂੰ ਕਹਿੰਦੀ ਹੈ, ਗੀਤ ਰਾਹੀਂ ਸਰਵਣ ਕਰੋ। ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਤਾਰ, ਆਉਣ ਲੱਗੇ ਨੂੰ ਰੁਪਈਆ ਚੋਰੀ ਦਿੱਤਾ ਸੀ 1000 ਹੋ। ਮੇਰੀ ਮਾਂ ਨੂੰ ਹਮੇਸ਼ਾ ਖੁਸ਼ ਰੱਖੇ ਕਰਤਾਰ, ਆਉਣ ਲੱਗੇ ਨੂੰ ਰੁਪਈਆ ਚੋਰੀ ਦਿੱਤਾ ਸੀ 1000। ਉਹ ਦੇਸਾਂ ਪਰਦੇਸਾਂ ਵਿੱਚ ਪੁੱਤ ਮੇਰਾ ਹੋਣਾ, ਦੇਸਾਂ ਪਰਦੇਸਾਂ ਵਿੱਚ ਪੁੱਤ ਕਿਵੇਂ ਹੋਣਾ, ਉਹਨੂੰ ਉਹਦੇ ਜਜ਼ਬਾਤ ਮੇਰੇ ਬਾਰੇ ਪੁੱਛਦੇ। ਰੋਟੀ ਖਾਧੀ ਹੈ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਹੈ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ।
ਕਹਿੰਦਾ, ਮਾਂ, ਮੈਨੂੰ ਪਤਾ ਹੋਣਾ ਹੈ, ਜੋ ਤੂੰ ਮੈਨੂੰ ਵੀਡੀਓ ਕਾਲ ਫੋਨ ਕਰਦੀ ਹੈ, ਤੂੰ ਬੜਾ ਹੱਸਦੀ ਹੈ, ਅੱਲਾ ਸਿੰਘ ਦਿੰਦੀ ਹੈ, ਪਰ ਜਦੋਂ ਮੈਨੂੰ ਪਤਾ ਤੂੰ ਫੋਨ ਕੱਟ ਕੇ ਰੋਨੀ ਹੈ। ਮੈਨੂੰ ਸਾਰਾ ਪਤਾ ਮੇਰੀ ਮਾਂ, ਤੂੰ ਫੋਨ ਕੱਟ ਕੇ ਰੋਨੀ ਹੈ, ਮੈਨੂੰ ਪਤਾ। ਕੋਈ ਨਹੀਂ, ਮੈਂ 5-4 ਸਾਲ ਬਾਅਦ ਗੇੜਾ ਮਾਰਾਂਗਾ। ਕਿਉਂ ਤੂੰ ਮੈਨੂੰ ਇੱਕ ਮਿੰਟ ਵੀ ਮੇਰਾ ਵਸਾਹ ਨਹੀਂ ਕਰਦੀ ਸੀ? ਕੀ ਕਹਿੰਦਾ ਪੁੱਤ? ਹੱਲਾਸ਼ੇਰੀ ਦੇਣ ਲਈ ਦਿਖਾਉਂਦੀ ਝੂਠਾ ਹੱਸ ਕੇ, ਮੈਨੂੰ ਪਤਾ ਰੋਂਦੀ ਹੋਊ ਜ਼ਰੂਰ ਫੋਨ ਕੱਟ ਕੇ। ਹੱਲਾਸ਼ੇਰੀ ਦੇਣ ਲਈ ਦਿਖਾਉਂਦੀ ਝੂਠਾ ਹੱਸ ਕੇ, ਮੈਨੂੰ ਪਤਾ ਰੋਂਦੀ ਹੋਊ ਜ਼ਰੂਰ ਫੋਨ ਕੱਟ ਕੇ। ਵਿੱਚ ਪਰਦੇਸਾਂ ਪੁੱਤ ਸੁੱਤਾ ਕਿ ਨਹੀਂ ਸੁੱਤਾ, ਵਿੱਚ ਪਰਦੇਸਾਂ ਪੁੱਤ ਸੁੱਤਾ ਕਿ ਨਹੀਂ ਸੁੱਤਾ, ਰਾਤੀਂ ਜਾਗਦੀ ਨੂੰ ਅੰਬਰਾਂ ਦੇ ਤਾਰੇ ਪੁੱਛਦੇ। ਰੋਟੀ ਖਾਧੀ ਹੈ ਕਿ ਨਹੀਂ ਕੱਲੀ ਮਾਂ ਪੁੱਛਦੇ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਹੈ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਹੋਰ ਫੋਨ ਤੇ ਕਹਿੰਦੇ ਬਾਬੇ ਗੁਰਦੀਪ ਵਰਗੇ, ਕਹਿੰਦੇ ਬਾਜਾ ਲਿਆ ਦੇ ਵਧੀਆ, ਤੇ ਬਹਾਦਰ ਕਹਿੰਦਾ ਮੈਨੂੰ ਵਧੀਆ ਮੋਬਾਈਲ ਲਿਆ ਦੇ, ਕੋਈ ਕਹਿੰਦਾ ਮੈਨੂੰ ਬੈਗ ਲਿਆ ਦੇ। ਤੇ ਜਿਹੜੀ ਮਾਂ ਕਹਿੰਦੀ ਆ, ਪੁੱਤ ਤੂੰ ਕਦੋਂ ਆਏਗਾ, ਮੈਨੂੰ ਕੋਈ ਚੀਜ਼ ਦੀ ਲੋੜ ਨਹੀਂ, ਮੈਨੂੰ ਤੇਰੀ ਲੋੜ ਹੈ, ਮੈਨੂੰ ਤੇਰੇ ਪਿਆਰ ਦੀ ਲੋੜ ਹੈ। ਜਿਹੜਾ ਮਾਂ ਕੀ ਕਹਿੰਦੀ ਹੈ? ਹੋਰ ਸਾਰੇ ਆਖਦੇ ਨੇ ਦੱਸ ਕੀ ਲੈ ਆਏਗਾ, ਅੰਮੀ ਕਹਿੰਦੀ ਪੁੱਤਰਾ ਵੇ ਕਦੋਂ ਘਰ ਆਏਗਾ। ਹੋਰ ਸਾਰੇ ਆਖਦੇ ਨੇ ਦੱਸ ਕੀ ਲੈ ਆਏਗਾ, ਅੰਮੀ ਪੁੱਛੇ ਪੁੱਤਰਾ ਵੇ ਕਦੋਂ ਘਰ ਆਏਗਾ। ਇੱਕ ਮੇਰੀ ਮਾਂ ਜੀ ਨੂੰ ਮੇਰਾ ਹੈ ਫਿਕਰ, ਇੱਕ ਮੇਰੀ ਮਾਂ ਜੀ ਨੂੰ ਮੇਰਾ ਹੈ ਫਿਕਰ, ਹੋਰ ਹਾਲ ਸਾਰੇ ਲਾਲਚਾਂ ਦੇ ਮਾਰੇ ਪੁੱਛਦੇ। ਰੋਟੀ ਖਾਧੀ ਹੈ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਹੈ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਜਦੋਂ ਕੋਈ ਕੰਮ ਉੱਤੇ ਗੋਰਾ ਰੋਅਬ ਮਾਰਦਾ, ਤੇ ਸ਼ੇਰੋਂ ਵਾਲਾ ਮਾਂ ਦੀ ਫੋਟੋ ਦੇਖ ਸੀਨਾ ਠਾਰਦਾ। ਜਦੋਂ ਕੋਈ ਕੰਮ ਉੱਤੇ ਗੋਰਾ ਰੋਅਬ ਮਾਰਦਾ, ਸ਼ੇਰੋਂ ਵਾਲਾ ਮਾਂ ਦੀ ਫੋਟੋ ਦੇਖ ਸੀਨਾ ਠਾਰਦਾ। ਕਦੋਂ ਤੱਕ ਮੱਟ ਕਰੀ ਜਾਵੇਂਗਾ ਗੁਲਾਮੀ, ਕਦੋਂ ਤੱਕ ਮੱਟ ਕਰੀ ਜਾਵੇਂਗਾ ਗੁਲਾਮੀ, ਹੰਝੂ ਅੱਖਾਂ ਵਿੱਚੋਂ ਡਿੱਗਦੇ ਵਿਚਾਰੇ ਪੁੱਛਦੇ। ਰੋਟੀ ਖਾਧੀ ਹੈ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਰੋਟੀ ਖਾਧੀ ਹੈ ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ।
ਧੰਨਵਾਦ, ਬੜੇ ਪਿਆਰ ਨਾਲ ਸੁਣਿਆ ਹੈ। ਸਾਡੇ ਸਤਿਕਾਰਯੋਗ ਮਾਨ ਸਈਆ ਜੀ, ਇਹਨਾਂ ਦੀਆਂ ਜੋ ਬੜੀਆਂ ਆਪਾਂ ਮੋਬਾਈਲ ਤੇ ਵੇਖਦੇ ਹਾਂ ਮੂਵੀਆਂ, ਇਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਡੀ ਮੂਵੀ ਨੈੱਟ ਤੇ ਪਾਉਣੀ ਹੈ। ਸਾਡੀਆਂ ਬੀਬੀਆਂ, ਮਾਈਆਂ, ਬੱਚਿਆਂ ਵੱਲੋਂ ਬੜਾ ਸਤਿਕਾਰ ਆਇਆ ਹੈ। 100 ਰੁਪਈਆ ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਗੁਰਦੀਪ ਸਿੰਘ ਜੀ ਵੱਲੋਂ, 100 ਰੁਪਈਆ ਗੁਰੂ ਘਰ ਦੇ ਸੇਵਾਦਾਰ ਭਾਈ ਲੀਲਾ ਸਿੰਘ ਜੀ, ਇਹਨਾਂ ਵੱਲੋਂ 100 ਰੁਪਈਆ, 100 ਰੁਪਈਆ ਕੁਲਵੰਤ ਸਿੰਘ ਜੀ ਮਹਾਰਾਜ ਕੇ। ਹੋਰ ਸੰਗਤਾਂ ਦੇ ਬੇਅੰਤ ਨਾਮ ਪਾਤਸ਼ਾਹ ਆਪ ਜਾਣਦੇ ਐ। ਸਾਰੀਆਂ ਸੰਗਤਾਂ ਦਾ ਧੰਨਵਾਦ। ਸਤਿਗੁਰੂ ਪਰਿਵਾਰ ਦੀ ਚੜ੍ਹਦੀ ਕਲਾ ਕਰੇ, ਸੇਵਾ ਲੇਖੇ ਲਾਵੇ। ਜਿਵੇਂ ਗੁਰਮੁਖੋ ਲੀਲਾ ਨਰਮ ਹੈ ਤੇ ਗਰਮ ਵੀ ਬੜਾ ਹੈ। ਮੇਰੇ ਗੱਲ ਯਾਦ ਆ ਗਈ, ਇਹ ਗੱਲ 20 ਸਾਲ ਦੀ ਹੋਣੀ ਹੈ। ਸਹਿਜ ਪਾਠ ਕਰਿਆ ਪਤਾ ਲੀਲੇ ਦੇ ਘਰੇ, ਤੇ ਇੱਕ ਸਹਿਜ ਪਾਠ ਹੋ ਗਿਆ ਸੁੱਚੇ ਚੌਧਰੀ ਕੇ ਬਾਬੇ ਠਾਕੁਰ ਦੇ ਡੇਰੇ ਦਾ। ਤੇ ਲੀਲਾ ਕਹਿੰਦਾ ਸੀ, ਤੈਨੂੰ ਕਿਹਾ ਸੀ ਹੋਰ ਪਾਸੇ ਪਾਠ ਨਾ ਕਰੀਂ। ਤੇ ਮੰਨ ਲਾ ਪੁੱਤ ਕਹਾੜੀ ਤੇ ਟੰਬਾ ਬੜਾ ਨਹੀਂ ਪੁੱਛਿਆ, ਮੈਂ ਕਿਹਾ ਲੀਲਾ ਕੀ ਗੱਲ ਹੋ ਗਈ? ਕਹਿੰਦਾ ਬਾਬਾ ਕਹਿੰਦਾ ਹੋਰ ਪਾਸੇ ਨਾ ਜਾਈਂ, ਕਹਿੰਦਾ ਤੂੰ ਪਾਠ ਹੋਰ ਪਾਸੇ ਕਰ ਲਿਆ ਕਹਿੰਦਾ ਵਿੱਚ। ਮੈਂ ਕਿਹਾ ਕਿਉਂ ਡਰਦਾ? ਫਿਰ ਘੁੱਕਰ ਮਿਸਤਰੀ ਤੇ ਜਿਉਰਾ ਬਾਬੇ ਕਾ ਚੱਲ ਗਿਆ, ਉਹਨੇ ਸਾਡਾ ਪਾਠ ਕਰਵਾਇਆ, ਫਿਰ ਇਹਨੂੰ ਭਾਈ ਖੁਸ਼ ਕੀਤਾ। ਧੰਨਵਾਦ ਪਰਿਵਾਰ ਦਾ, ਸਤਿਗੁਰੂ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।